ठीक छ जे हो जे हो ठीक छ र हो जे हो पहिला सबै छेदे दे है त आके छेदे मुख त लो योजना ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਖੰਨਾ ਜ਼ਿਲ੍ਹੇ ਦੇ ਵਿੱਚ ਅਪਰਾਧ ਨੂੰ ਨਿਯੰਤਰਣ ਕਰਨ ਲਈ ਸਪੈਸ਼ਲ ਮੁਹਿੰਮ ਟਾਈਮ ਟੂ ਟਾਈਮ ਚਲਾਈ ਜਾਂਦੀ ਹੈ। ਇਸੀ ਮੁਹਿੰਮ ਦੇ ਅੰਦਰ ਜੋ ਪੰਜਾਬ ਖੰਨਾ ਦੀ ਸਾਈਬਰ ਪੁਲਿਸ ਨੇ ਉਹਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਿਦੇ ਵਿੱਚ ਦੋ ਸਾਈਬਰ ਫਰਾਡ ਦੇ ਵੱਡੇ ਕੇਸਿਸ ਦੇ ਵਿੱਚ ਜੋ ਅਕਿਊਜ਼ ਨੂੰ ਨਾਲ ਨੂੰ ਅਰੈਸਟ ਵੀ ਕੀਤਾ ਗਿਆ ਤੇ ਰਿਕਵਰੀ ਵੀ ਕੀਤੀ ਗਈ ਹੈ। ਤੇ ਜੋ ਪਹਿਲਾ ਕੇਸ ਹੈਗਾ ਉਹਦੇ ਜੋ ਕੰਪਲੇਨੈਂਟ ਹੈ ਸੰਜੀਵ ਪਾਂਢੀ son of ਹਰੀਚੰਦ ਪਾਂਢੀ ਇਹਨਾਂ ਦੇ ਕੋਲੋਂ ਟੋਟਲ 3 ਕਰੋੜ 72 ਲੱਖ 84999 ਦੀ ਠੱਗੀ ਹੋਈ ਸੀ ਤੇ ਇੱਕ ਬੋਸ ট্রেਡਿੰਗ ਕੰਪਨੀ ਦੇ ਨਾਂ ਤੇ ਇਹਨਾਂ ਦੇ ਕੋਲੋਂ ਇਹਨੇ ਪੈਸੇ ਵੱਖਰੇ ਵੱਖਰੇ ਟਾਈਮ 'ਤੇ ਇਨਵੈਸਟਮੈਂਟ ਦੀ ਲੀਅੂ ਮੇ ਇਹਨਾਂ ਦੇ ਕੋਲੋਂ ਲਿੱਤੇ ਗਏ ਸੀਗੇ ਤੇ ਜਦੋਂ ਇਹਨਾਂ ਨੂੰ ਰਿਅਲਾਈਜ਼ ਹੋਇਆ ਕਿ ਮੇਰੇ ਨਾਲ ਫਰਾਡ ਹੋ ਗਿਆ ਪੁਲਿਸ ਨੂੰ ਇਹਨਾਂ ਨੇ ਅਪਰੋਚ ਕੀਤਾ ਤੇ ਐਫਆਈਆਰ ਨੰਬਰ 1 19 ਫ फेब्रुवारी ਨੂੰ ਰਜਿਸਟਰ ਕੀਤੀ ਗਈ ਸੀ ਉਹਦੇ ਬਾਅਦ ਜੋ ਸਾਈਬਰ ਸੈੱਲ ਹੈਗੀ ਆਖੰਨਾ ਦੇ ਇਹਨੇ ਬਹੁਤ ਹੀ ਜ਼ਿਆਦਾ ਮਿਹਨਤ ਨਾਲ ਫਿਰ ਅਕਿਊਜ਼ ਨੂੰ ਆਈਡੈਂਟੀਫਾਈ ਕੀਤਾ ਕਿ ਗੁਰਜੋਤ ਸਿੰਘ ਨਾ ਦਾ ਪਰਸਨ ਹੈਗਾ ਜਿਹਦੇ ਨਾਂ ਤੇ ਇੱਕ ਕੰਪਨੀ ਦਾ ਫੇਕ ਅਕਾਊਂਟ ਬਣਾਇਆ ਗਿਆ ਸੀਗਾ ਤੇ ਇੱਕ ਸਮક્ષ ਪਾਟ ਜੋ ਕਿ ਇੱਕ ਬੈਂਕ ਦਾ ਅਫੀਸ਼ਰ ਹੈ ਉਹਨੇ ਇਹਦਾ ਬੈਂਕ ਅਕਾਊਂਟ ਬਣਾਇਆ ਸੀਗਾ ਫੇਕ ਕੰਪਨੀ ਦੇ ਨਾਂ ਤੇ ਤੇ ਬਲਦੇਵ ਕਿਸ਼ਨ ਤੇ ਆਗੇ ਪਰਵਿੰਦਰ ਸਿੰਘ ਇਹਨਾਂ ਦੀ ਵੀ ਸਮੂਲੀਅਤ ਆ ਫੇਕ ਅਕਾਊਂਟ ਬਣਾਇਆ ਸੀ ਤੇ ਉਹ ਜੋ ਅਕਾਊਂਟ ਨੂੰ ਰਨ ਕਰਨ ਦੇ ਸਮੂਲੀਅਤ ਇਹਨਾਂ ਦੇ ਨਿਕਲੀ ਸੀ ਇਹਨਾਂ ਇਹਨਾਂ ਚਾਰਾਂ ਨੂੰ ਫਿਰ ਅਰੈਸਟ ਕਰਕੇ ਇਹਨਾਂ ਦੀ ਫਿਰ ਆਗੇ ਜਦੋਂ ਆਗੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਫਿਰ ਆਗੇ ਚਾਰ ਹੋਰ ਪਰਸਨ ਅ ਇੱਕ ਹੋਰ ਬਿਆਨਪੁਰ ਜੀ ਦੇ ਅਕਾਊਂਟ ਦੇ ਵਿੱਚ ਕੁਝ ਰਾਸ਼ੀ ਗਈ ਸੀ ਫਿਰ ਅੱਗੇ ਪ੍ਰਭਜੋਤ ਸਿੰਘ ਗੁਰਵਿੰਦਰ ਸਿੰਘ ਅਨਮੋਲ ਸਿੰਘ ਸ਼ਵਿੰਦਰ ਸਿੰਘ ਇਹਨਾਂ ਨੂੰ ਵੇਅਰੈਸਟ ਕੀਤਾ ਗਿਆ ਤੇ ਅੱਗੇ ਫਿਰ ਕੜੀ ਦੇ ਵਿੱਚ ਸਾਹਿਲ ਅਨਮੋਲ ਚੋਹਾਨ ਤੇ ਪ੍ਰਿੰਸ ਚੋਹਾਨ ਨੂੰ ਵੀ ਅਰੈਸਟ ਕੀਤਾ ਗਿਆ ਟੋਟਲ ਜੋ ਐਫ ਆਰ ਨੰਬਰ 1 ਹੈ ਇਹਦੇ ਵਿੱਚ 15% ਦੀ ਅਰੈਸਟ ਹੋ ਚੁੱਕੀ ਹੈ ਤੇ ਇਹਨਾਂ ਦੇ ਕੋਲੋਂ ਟੋਟਲ ਜੋ ਜੋ ਫਰਾਡ ਕੀਤੀ ਹੋਈ ਰਾਸ਼ੀ ਹੈ ਉਹ 935000 ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ ਇਹਨਾਂ ਦੇ ਬੈਂਕ ਅਕਾਊਂਟਸ ਵਿੱਚ ਜੋ ਪੁਲਿਸ ਨੇ ਇਮੀਡੀਟਲੀ ਐਕਚੁਅਲੀ ਇਹਦੇ ਵਿੱਚ ਜੋ ਫ੍ਰੀਜ਼ ਕਰਾਈ ਉਹ ਰਾਸ਼ੀ 18 ਲੱਖ 64200 520 ਰੁਪਏ ਤੇ ਆਹ ਰਾਸ਼ੀ ਜੋ ਜੋ ਪਰਸਨ ਹੈਗਾ ਜੋ ਕੰਪਲੇਨੈਂਟ ਹੈ ਇਹਦੇ ਕੋਲੋਂ ਫਰਾਡ ਕਰਕੇ ਲੈ ਲਏਗੇ ਸੀਗਾ ਤੇ ਪੁਲਿਸ ਨੇ ਰਿਕਵਰ ਪਲੱਸ ਫ੍ਰੀਜ਼ ਕਰਾ ਕੇ ਉਹਦਾ ਇੰਨੀ ਰਾਸ਼ੀ ਹੁਣ ਤੱਕ ਅਸੀਂ ਕੜ ਚੁੱਕੇ ਹੈ ਤੇ 15% ਕੜੀ ਦਰ ਕੜੀ ਜੋੜ ਦੇਵੇ ਪੁਲਿਸ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਉਹਨਾਂ ਨੂੰ ਅਰੈਸਟ ਕੀਤਾ ਹੈ ਮੈਂ ਮੈਨਾਂ ਨਹੀਂ ਕੀਤਾ ਕਿ ਦਸੀਸ ਤੋਂ ਫੜੀ ਕਿਥਾਈ ਇੱਕ ਬੋਸ ট্রেਡਿੰਗ ਕੰਪਨੀ ਦੇ ਨਾਂ ਦਾ ਇੱਕ ਅਕਾਊਂਟ ਸੀਗਾ ਤੇ ਟੈਲੀਗ੍ਰਾਮ ਐਪ ਰਾਹੀਂ ਜੋ ਕੰਪਲੇਨੈਂਟ ਹੈ ਉਹ ਅਪਰੋਚ ਕੀਤਾ ਗਿਆ ਤੇ ਫਿਰ ਅੱਗੇ ਮਿਊਚੁਅਲ ਫੰਡਸ ਟਾਈਪ ਦਾ ਬਣਾਉਂਦੇ ਹੈ ਕਿ ਜੇ ਤੁਸੀਂ ਇਨਵੈਸਟ ਕਰੋਗੇ ਤੇ ਤੁਹਾਨੂੰ ਜ਼ਿਆਦਾ ਇਦਾਂ ਰਿਟਰਨ ਆਏਗਾ ਤੇ ਉਹ ਜ਼ਿਆਦਾ ਰਿਟਰਨ ਦੇ ਲਾਲਚ ਦੇ ਵਿੱਚ ਪਰਸਨ ਜੋ ਅਨオーਥਰਾਇਜ਼ਡ ਇਦਾਂ ਦੀ ਐਪਸ ਵਗੈਰਾ ਹੈ ਇਦਾਂ ਦੇ ਅਕਾਊਂਟਸ ਵਗੈਰਾ ਉਹਦੇ ਵਿੱਚ ਇਨਵੈਸਟ ਕਰ ਦਿੰਦੇ ਤੇ ਉਦੋਂ ਬਾਅਦ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ ਜਦੋਂ ਉਹ ਜ਼ਿਆਦਾ ਅਮਾਊਂਟ ਆਪਣਾ ਦੇ ਚੁੱਕੇ ਹੁੰਦੇ ਉਸ ਵੇਲੇ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈ ਕਿ ਫੇਕ ਫੇਕ ਐਪ ਸੀ ਤੇ ਉਹਦੇ ਬਾਰੇ ਵੀ ਮੈਂ ਪੀਸੀ ਦੇ ਐਂਡ ਦੇ ਵਿੱਚ ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਅਪੀਲ ਵੀ ਕਰੂੰਗੀ ਕਿ ਕਿਵੇਂ ਆਪਣੇ ਆਪ ਨੂੰ ਇਦਾਂ ਦੇ ਸਾਈਬਰ ਫਰੌਡ ਤੋਂ ਬਚਾ ਸਕਦੇ ਤੇ ਜੋ ਦੂਜਾ ਕੇਸ ਹੈਗਾ ਉਹ ਡਿਜੀਟਲ ਅਰੈਸਟ ਦਾ ਕੇਸ ਹੈਗਾ ਤੇ ਐਫ ਆਰ 14 ਸਾਈਬਰ ਪੁਲਿਸ ਸਟੇਸ਼ਨ ਦੀ ਉਹਦੇ ਅੰਡਰ ਅਰੈਸਟ ਰਜਿਸਟਰ ਕੀਤੀ ਗਈ ਸੀ ਮਹਿੰਦਰ ਪ੍ਰਤਾਪ ਗਿੱਲ ਨਾਂ ਦੇ ਪਰਸਨ ਨੇ ਇਹ ਨਾਂ ਦੇ ਨਾਲ ਡਿਜੀਟਲ ਅਰੈਸਟ ਵਾਲਾ ਸਾਈਬਰ ਫਰਾਡ ਹੋਇਆ ਜਿਹਦੇ ਵਿੱਚ 10 ਜੂਨ ਤੋਂ ਲੈ ਕੇ 4 ਅਗਸਤ ਤੱਕ ਇਨਾਂ ਨੇ ਕੁੱਲ 2 ਕਰੋੜ 65 ਲੱਖ ਦੀ ਰਾਸ਼ੀ ਵੱਖਰੇ ਵੱਖਰੇ ਟਾਈਮ 'ਤੇ ਸਾਈਬਰ ਫਰਾਡਸਟਰ ਨੂੰ ਦਿੱਤੀ ਇਨਾਂ ਨੂੰ ਇੱਕ ਡਿਜੀਟਲ ਅਰੇਸਟ ਦਾ ਚਾਂਸ ਆ ਦੇ ਕਿ ਨਾ ਤੋਂ ਆ ਐਕਸਟਰੈਕਟ ਕੀਤਾ ਗਿਆ ਹੈ ਜਿੰਨਾ ਵੀ ਅਮਾਉਂਟ ਹੈਗਾ ਇਹਨੂੰ ਕਾਲ ਕੀਤੀ ਗਈ ਸੀ ਕਿ ਜੋ ਜੈਟ ਐਵੇਜ਼ ਦਾ ਮਾਲਿਕ ਹੈ ਉਹਨੂੰ ਅਰੇਸਟ ਕੀਤਾ ਗਿਆ ਤੇ ED ਤੇ CBI ਵੱਲੋਂ ਜੋ ਜਿਨੇ ਇਹਨੂੰ ਕਾਲ ਕੀਤੀ ਸੀਗੀ ED ਤੇ CBI ਵੱਲੋਂ ਆਪਣੇ ਆਪ ਨੂੰ ਦੱਸ ਕੇ ਇਹਨੂੰ ਡਰਾਇਆ ਗਿਆ ਤੇ ਇਹਨੂੰ ਦੱਸਿਆ ਗਿਆ ਕਿ 84 ਕਰੋੜ ਦੇ ਟੋਟਲ ਆ ਫਰਾਡ ਹੈਗਾ ਜਿਹਦੇ ਵਿੱਚ ਈਡੀ ਤਫਤੀਸ਼ ਕਰ ਰਹੀ ਹੈ ਤੇ ਹੁਣ ਤੇਰਾ ਨਾਂ ਆਂਦਾ ਹੈਗਾ ਤੇ ਕਿਉਂਕਿ ਵੱਡਾ ਫਰਾਡ ਇਹਨੂੰ ਦੱਸਿਆ ਗਿਆ ਤੇ ਇਹਨੂੰ ਡਰਾਤਾ ਗਿਆ ਕਿ ਤੈਨੂੰ ਹੁਣ ਅਰੈਸਟ ਕਰਨ ਆ ਰਿਹਾ ਤੇ ਵੱਖਰੇ ਵੱਖਰੇ ਟਾਈਮ 'ਤੇ ਉਹ ਅਰੈਸਟਾ ਚ ਡਰਾ ਕੇ ਐਕਸਟਰੋਟ ਕੀਤਾ ਗਿਆ 2 ਕਰੋੜ 65 ਲੱਖ ਰੁਪਏ ਇਹਦੇ ਵਿੱਚ ਵੀ ਆ ਆਗਸਟ ਦਾ ਹੀ ਕੇਸ ਹੈਗਾ ਤੇ ਇਹਦੇ ਵਿੱਚ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ 14 ਨੰਬਰ ਐਫਆਈਆਰ ਦਰਜ ਕੀਤੀ ਤੇ ਬਹੁਤ ਵਧੀਆ ਤਰੀਕੇ ਨਾਲ ਇਸ ਕੇਸ ਦੇ ਵਿੱਚ ਵੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਦੇ ਹੋਏ ਹੁਣ ਤੱਕ 9 ਪਰਸਨ ਦੀ ਅਰੈਸਟ ਹੋ ਚੁੱਕੀ ਹੈ ਇਹਦੇ ਵਿੱਚ ਵੀ ਅਲੱਗ-ਅਲੱਗ ਪਰਸਨ ਦਾ ਜਿਸ ਪਰਸਨ ਦਾ ਨਾਤਾ accounts ਹੈਗਾ ਉਹਨੂੰ ਵੀ ਨਾਮਿਨੇਟ ਕਰਕੇ ਅਰੈਸਟ ਕੀਤਾ ਗਿਆ ਤੇ ਅੱਗੇ ਗਾਂ ਉਹ ਪੈਸੇ ਦਾ ਜੋ ਟ੍ਰੇਲ ਹੈਗਾ ਮਨੀ ਦਾ ਟ੍ਰੇਲ ਨੂੰ ਸਟੈਬਲਿਸ਼ ਕਰਦੇ ਹੋਏ ਟੋਟਲ 9% ਦੇ ਅਰੈਸਟ ਹੋਏ ਇਸ ਕੇਸ ਦੇ ਵਿੱਚ ਵੀ ਟੋਟਲ ਜੋ ਰਿਕਵਰੀ ਹੈ ਪੈਸੇ ਦੀ ਉਹ 4,99,990 ਰੁਪਏ ਦੀ ਰਿਕਵਰੀ ਇਨ ਅਕੀਊਸ ਤੋਂ ਕਰਾਈ ਗਈ ਹੈ ਤੇ ਦੇ ਨਾਲ-ਨਾਲ 2,87,396 ਰੁਪਏ ਇਹ ਅਕਾਊਂਟਸ ਦੇ ਵਿੱਚ ਜਿਹੜੇ ਕਿ ਅਕਾਊਂਟਸ ਯੂਜ਼ ਕੀਤੇ ਗਏ ਸੀਗੇ ਇਸ ਪੂਰੀ ਕੀ ਪੂਰੀ ਚੇਨ ਦੇ ਵਿੱਚ ਉਹਨਾਂ ਦੇ ਵਿੱਚ ਫ੍ਰੀਜ਼ ਕਰਾਏ ਗਏ ਤੇ ਫਿਰ ਕੋਰਟ ਦੀ ਪਰਮਿਸ਼ਨ ਲੈ ਕੇ ਜੋ ਕੰਪਲੇਨੈਂਟ ਹੈ ਉਹ ਉਹਨੂੰ ਰਿਲੀਜ਼ ਕਰਾ ਕੇ ਉਹਨੂੰ ਵਾਪਸ ਦਿੱਤੇ ਜਾਣਗੇ ਪੈਸੇ ਤੇ ਆ ਦੋਨੋਂ ਹੀ ਕੇਸਸ ਦੇ ਵਿੱਚ ਜੋ ਸਾਈਬਰ ਪੁਲਿਸ ਸਟੇਸ਼ਨ ਹੈ ਖੰਨਾ ਦਾ ਡੀਐਸਪੀਡੀ ਦੇ ਅੰਡਰ ਐਸਪੀਡੀ ਦੇ ਅੰਡਰ ਡੀਐਸਪੀਡੀ ਦੀ ਸੁਪਰਵਿਜ਼ਨ ਦੇ ਅੰਡਰ ਸਾਡੇ ਸਬ ਇੰਸਪੈਕਟਰ ਨਰਪਿੰਦਰ ਪਾਲ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਇਹਨਾਂ ਦੀ ਮਿਹਨਤ ਕਰਕੇ ਇਹ ਜੋ ਟੋਟਲ 24 ਅਰੈਸਟ ਹੋਈਆਂ ਨੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੋਨੋਂ ਦੇ ਦੋਨੋਂ ਵੱਖਰੇ ਵੱਖਰੇ ਫਰਾਡਸ ਦੇ ਮੋਡਸ ਆਪਰੇਂਡੀ ਯੂਜ਼ ਕਰਕੇ ਲੋਕਾਂ ਦੇ ਨਾਲ ਠੱਗੀ ਮਾਰੀ ਗਈ ਹੈ ਵੱਡੇ ਅਕਾਊਂਟਸ ਦੀ ਠੱਗੀ ਹੈ ਵੱਡੇ ਅਮਾਊਂਟ ਦੀ ਠੱਗੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਪਹਿਲਾ ਦਾ ট্রেਡਿੰਗ ਐਪ ਵਾਲਾ ਜੋ ਮੋਡਸ ਆਪਰੇਂਡੀ ਹੈਗਾ ਇਹਦੇ ਵਿੱਚ ਹੁੰਦਾ ਕਿ ਹੈਗਾ ਕਿ ਕੁਝ ਐਪਸ ਹੁੰਦੀਆਂ ਹੈ ਅੱਜ ਕੱਲ੍ਹ ਹਰ ਪਰਸਨ ਇਨਵੈਸਟ ਕਰਨਾ ਚਾਹੁੰਦਾ ਆਪਣੇ ਪੈਸੇ ਨੂੰ ਗਰੋ ਕਰਨਾ ਚਾਹੁੰਦਾ ਤੇ ਕੁਝ ਐਪਸ ਦਾ ਅਥੋਰਾਈਜ਼ਡ ਐਪ ਹੈ ਤੇ ਉਹ ਨਾਦਾ ਬਿਲਕੁਲ ਪੱਕਾ ਹੋੰਦਾ ਹੈਗਾ ਕਿ ਤੁਹਾਨੂੰ ਈਮੇਲ ਰਾਹੀ ਵੀ ਅਗਰ ਤੁਸੀਂ 500 ਰੁਪਏ ਵੀ ਕਿਤੇ ਐਸਆਈਪੀ ਆ ਕਰੀ ਵੀ ਕੋਈ ਤੁਸੀਂ ਕੋ ਬਾਈ ਕਰਦੇ ਹੋ ਕੋ ਸ਼ੇਅਰ ਵਗੈਰਾ ਬਾਈ ਕਰਦੇ ਹੋ ਤੁਹਾਨੂੰ ਤੁਹਾਡੇ ਅਫੀਸ਼ੀਅਲ ਮੇਲ ਆਈਡੀ ਤੇ ਜੋ ਜੋ ਐਕਚੁਅਲ ਕੰਪਨੀ ਹੈਗੀ ਜਾਂ ਕੋ ਮਿਊਚੁਅਲ ਫੰਡ ਹੈਗਾ ਕੋਈ ਵੀ ਕੰਪਨੀ ਉਹ ਕੰਪਨੀ ਵੀ ਤੁਹਾਨੂੰ ਦੱਸਦੀ ਹੈ ਕਿ ਤੁਹਾਡੇ ਕੋਲ ਇਨਾ ਸ਼ੇਅਰ ਹੈਗਾ ਤੇ ਆਪਣੀ ਕੰਪਨੀ ਦੇ ਇਨਫੈਕਟ ਨਿੱਕੀ ਨਿੱਕੀ ਜਿਹੀ ਉਹ ਨਾਦੀ ਬੋਰਡ ਮੀਟਿੰਗ ਹੁੰਦੀ ਉਹਨਾਂ ਦੇ ਵੀ ਤੁਹਾਨੂੰ ਮੇਲ ਆਂਦੇ ਰਹਿੰਦੇ ਤੇ ਕੰਪਨੀ ਤੁਹਾਨੂੰ ਡਾਇਰੈਕਟਲੀ ਹਰ ਚੀਜ਼ ਦੀ ਕਮਿਊਨੀਕੇਸ਼ਨ ਦਿੰਦੀ ਹੈ ਤੇ ਉਹ ਤਾਂ ਆਥਰਾਇਜ਼ ਹੋਣਾ ਤੇ ਉਹ ਉਥੇ ਤੁਹਾਡਾ ਪੈਸਾ ਸੇਫ ਹੈ ਬਟ ਜੋ ਇਦਾਂ ਦੇ ਟੈਲੀਗ੍ਰਾਮ ਰਾਹੀਂ ਤੁਹਾਨੂੰ ਕੁਝ ਕੋਈ ਪਰਸਨ ਅਪਰੋਚ ਕਰਦਾ ਹੈਗਾ ਕਿ ਤੁਹਾਨੂੰ ਉੱਥੇ ਦਾ 10% ਰਿਟਰਨ ਮਿਲ ਰਿਹਾ ਮੈਂ ਤੁਹਾਨੂੰ 50% ਰਿਟਰਨ ਦੇ ਦਾਂ ਤੇ ਉਹਦਾ ਦੇ ਲਾਲਚ ਦੇ ਵਿੱਚ ਅਸੀਂ ਕਈ ਵਾਰੀ ਇਦਾਂ ਦੇ ਐਪਸ 'ਚ ਪੈਸੇ ਇਨਵੈਸਟ ਕਰ ਦਿੰਦੇ ਹਾਂ ਤੇ ਆ ਸਾਰੇ ਕੇ ਸਾਰੇ ਪਰਸਨ ਜੋ ਵੀ ਇਦਾਂ ਦੇ ਫਰੋਡਸ ਦਾ ਸ਼ਿਕਾਰ ਹੁੰਦੇ ਐ ਆਪਣੀ ਮਿਹਨਤ ਕਸ਼ਟ ਬੰਦੇ ਉਹਦੇ ਮਿਹਨਤ ਦੇ ਨਾਲ ਕਮਾਈ ਹੋਈ ਉਹਨਾਂ ਦੀ ਬਹੁਤ ਸਾਰੀ ਸਰੀ ਰਕਮੀ ਹੁੰਦੀ ਹੈ ਤੇ ਉਹਨੂੰ ਫਿਰ ਆਪਣੇ ਛੋਟੇ ਜਿਹੇ ਲਾਲਚ ਦੇ ਵਿੱਚ ਆ ਕੇ ਉਹ ਲੂਸ ਕਰ ਦਿੰਦੇ ਤੇ ਆਈ ਰਿਕੁਐਸਟ ਕਿ ਸਾਰੇ ਕੇ ਸਾਰੇ ਜਿੱਥੇ ਵੀ ਤੁਸੀਂ ਆਪਣੇ ਪੈਸੇ ਇਨਵੈਸਟ ਕਰਦੇ ਹੋ ਤੁਸੀਂ ਵੈਰੀਫਾਈਡ ਜੋ ਐਪਸ ਹੈ ਉਹਨਾਂ ਦੇ ਥਰੂ ਹੀ ਜਾਓ ਜਾਂ ਜੋ ਵੈਰੀਫਾਈਡ ਜੋ ਸ਼ੇਅਰ ਜੋ ਬ੍ਰੋਕਰਸ ਹੁੰਦੇ ਉਹਨਾਂ ਦੇ ਥਰੂ ਹੀ ਤੁਸੀਂ ਇਨਵੈਸਟ ਕਰੋ ਤਾਂ ਕਿ ਤੁਹਾਡਾ ਜੋ ਆਪਣੀ ਮਿਹਨਤ ਦਾ ਪੈਸਾ ਹੈ ਉਹ ਸੇਫ ਵੀ ਰਹੇ ਤੇ ਭਾਵੇਂ ਕੱਟ ਰਿਟਰਨ ਆ ਨਾ ਪਰ ਏਟਲੀਸਟ ਉਹ ਪੱਕਾ ਰਿਟਰਨ ਵੀ ਆਏਗਾ ਤੇ ਤੁਹਾਡਾ ਪੈਸਾ ਸੇਫ ਰਹੇਗਾ ਸਾਈਬਰ ਸਾਈਬਰ ਫਰਾਡਸਟਰਸ ਤੋਂ ਇਸ ਵਾਲੇ ਮੋਡਸ ਆਪਰਾਂਡੇ ਜੋ ਯੂਜ਼ ਕਰਦੇ ਉਹਦੇ ਤੁਸੀਂ ਉਸ ਤੋਂ ਤੁਸੀਂ ਬਚ ਕੇ ਰਹੋ ਆਪਣੇ ਪੈਸੇ ਨੂੰ ਸੇਫ ਰੱਖੋ ਤੇ ਦੂਜਾ ਜੋ ਹੈਗਾ ਡਿਜੀਟਲ ਅਰੈਸਟ ਵਾਲਾ ਇਦੇ ਲਈ ਤਾਂ ਵੱਖਰੇ ਵੱਖਰੇ ਟਾਈਮ ਤੇ ਪੰਜਾਬ ਪੁਲਿਸ ਵੱਲੋਂ ਵੀ ਬਹੁਤ ساری ਵੀਡੀਓਜ਼ ਇਨਫੋਰਮੇਸ਼ਨ ਦੇ ਲਈ ਜਾਰੀ ਕੀਤੀਆਂ ਗਈਆਂ ਨੇ ਅਸੀਂ ਉਹਦਾ ਵੀ ਸੈਮੀਨਾਰਸ ਵਗੈਰਾ ਵੀ ਰੱਖਦੇ ਤੇ ਸੀਨੀਅਰ ਮੋਸਟ ਲੈਵਲ ਤੇ ਵੀ ਬਹੁਤ ساری ਵੀਡੀਓਜ਼ ਜਾਰੀ ਕੀਤੀਆਂ ਗਈਆਂ ਮਿਨਿਸਟਰ ਆਫ ਫੋਰਮ ਅਫੇਅਰਸ ਵੱਲੋਂ ਵੀ ਪੰਜਾਬ ਪੁਲਿਸ ਵੱਲੋਂ ਵੀ ਤਾਂ ਮੈਂ ਸਾਰਿਆਂ ਨੂੰ ਸਿਰਫ ਇੱਕ ਰੂਲ ਆਫ ਥੰਬ ਦੱਸਣਾ ਚਾਹੁੰਦੀ ਹੂੰ ਕਿ ਪੁਲਿਸ ਕਦੇ ਵੀ ਵੀਡੀਓ ਕਾਲ ਕਰਕੇ ਜਾਂ WhatsApp ਤੇ ਕਾਲ ਕਰਕੇ ਜਾਂ FaceTime ਕਰਕੇ ਕਦੇ ਵੀ ਤੁਹਾਨੂੰ ਨਹੀਂ ਕਹੇਗੀ ਕਿ ਤੁਸੀਂ ਤੁਹਾਨੂੰ ਅਰੈਸਟ ਕੀਤਾ ਜਾਂਦਾ ਹੈ ਅਸਲੀ ਪੁਲਿਸ ਵੀਡੀਓ ਕਾਲ ਨਹੀਂ ਕਰਦੀ ਹੈ ਅਸਲੀ ਪੁਲਿਸ ਪ੍ਰੋਪਰ ਚੈਨਲਸ ਕੇ ਥਰੂ ਹੀ ਆਏਗੀ ਫਿਜ਼ੀਕਲੀ ਅਗਰ ਤੁਹਾਡਾ ਕੋਈ ਸਮੂਲੇ ਤੋਂ ਨੇ ਤਾਂ ਹੀ ਆਏਗੀ ਤੇ ਤੁਸੀਂ ਬਿਨਾਂ ਡਰੇ ਉਸ ਫੋਨ ਨੂੰ ਅਗਰ ਤੁਹਾਨੂੰ ਇਹਦਾ ਕੋਈ ਕਾਲ ਆਵੇ ਤੁਸੀਂ ਇਮੀਡੀਏਟਲੀ ਕੱਟ ਵੀ ਕਰ ਦਿਓ ਕੋਈ ਫਰਕ ਨਹੀਂ ਪੈਂਦਾ ਸਾਮੇ ਫਰਾਡ ਸਟੋਰੀ ਬੈਠੇ ਹੁੰਦੇ ਤੇ ਦੂਜਾ ਤੁਸੀਂ ਕਿਸੇ ਵੀ ਪਰਸਨ ਦੇ ਨਾਲ ਜੋ ਤੁਹਾਨੂੰ ਇਦਾਂ ਦਾ ਡਰਾ ਧਮਕਾ ਕੇ ਤੁਹਾਡੀ ਆਪਣੀ ਪਰਸਨਲ ਜਾਣਕਾਰੀ ਤੁਹਾਡੇ ਤੋਂ ਅਗਰ ਮੰਗਦਾ ਹੈਗਾ ਤੁਹਾਡਾ ਪੈਸਾ ਟਰਾਂਸਫਰ ਕਰਾਂਦਾ ਤੁਸੀਂ ਨਾ ਆਪਣੀ ਕੋਈ ਪਰਸਨਲ ਜਾਣਕਾਰੀ ਆਪਣੀ ਫੈਮਿਲੀ ਦੀ ਆਪਣੀ ਜਾਣਕਾਰੀ ਕੋਈ OTP ਕੋਈ ਆਪਣਾ ਬੈਂਕ ਅਕਾਊਂਟ ਜਾਂ ਸੋਸ਼ਲ ਮੀਡੀਆ ਦੇ ਅਕਾਊਂਟ ਦੀ ਕੋਈ ਵੀ ਜਾਣਕਾਰੀ ਉਹਨਾਂ ਦੇ ਨਾਲ ਸਾਂਝਾ ਨਾ ਕਰੋ ਤੇ ਕਿਸੇ ਵੀ ਲਿੰਕ ਦੇ ਉੱਪਰ ਕਲਿੱਕ ਨਾ ਕਰੋ ਕਰੋ ਉਹਨਾਂ ਦੇ ਕਹਿਣ ਪੇ ਅਗਰ ਉਹ ਤੁਹਾਨੂੰ ਇੱਕ ਕੰਪੈਲ ਕਰਦੇ ਫੋਰਸ ਕਰਦੇ ਕਿਸ ਲਿੰਕ ਦੇ ਉੱਪਰ ਕਲਿੱਕ ਕਰੋ ਕਲਿੱਕ ਕਰੋ ਤੁਸੀ ਦੇ ਕਹਿਣ ਤੋਂ ਕੋਈ ਲਿੰਕ ਦੇ ਉੱਪਰ ਕਲਿੱਕ ਨਾ ਕਰੋ ਕੋਈ ਆਪਣੀ ਬੈਂਕ ਤੋਂ ਟ੍ਰਾਂਸਫਰ ਨਾ ਕਰੋ ਕਿਉਂਕਿ ਪੁਲਿਸ ਨਾ ਤੁਹਾਨੂੰ ਅਗਰ ਤੁਹਾਡੀ ਕਿਸੇ ਕ੍ਰਾਈਮ ਦੇ ਸੰਬੰਧiyet ਹੋਵੇ ਤੇ ਪੁਲਿਸ ਪੈਸੇ ਲੈ ਕੇ ਤੁਹਾਨੂੰ ਛੱਡ ਨਹੀਂ ਸਕਦੀ ਹੈ ਦੁਜਾ ਪੁਲਿਸ ਕਦ ਦੇ ਵੀ ਵੀਡੀਓ ਕਾਲ ਕਰਕੇ ਤੁਹਾਨੂੰ ਅਰੈਸ ਬਾਰੇ ਨਹੀਂ ਦੱਸੇਗੀ ਤਾਂ ਜੋ ਡਿਜੀਟਲ ਔਰ ਡਿਜੀਟਲ ਅਰੈਸਟ ਨਾ ਦੀ ਕੋਈ ਚੀਜ਼ ਨਹੀਂ ਹੁੰਦੀ ਐ ਤੁਹਾਨੂੰ ਕੋਈ ਵੀ ਡਿਜੀਟਲ ਯਰੈਸਟ ਨਹੀਂ ਕਰ ਸਕਦਾ ਕੋਈ ਵੀ ਏਜੰਸੀ ਈਡੀ ਹੋ ਗਈ ਸੀਬੀਆਈ ਹੋ ਗਈ ਜਾਂ ਕੋਈ ਇੰਟਰਨੈਸ਼ਨਲ ਏਜੰਸੀ ਹੋ ਗਈ ਜਾਂ ਕੋਈ ਕੋਈ ਔਰ ਪੁਲਿਸ ਆਰਗੇਨਾਈਜੇਸ਼ਨ ਹੋ ਗਈ ਐਨਆਈ ਹੋ ਗਈ ਕੋਈ ਵੀ ਡਿਜੀਟਲ ਅਰੈਸਟ ਨਾ ਦੀ ਕੋਈ ਚੀਜ਼ ਨਹੀਂ ਹੁੰਦੀ ਕਦੇ ਵੀ ਕੋਈ ਡਿਜੀਟਲ ਅਰੈਸਟ ਨਹੀਂ ਹੁੰਦਾ ਤਾਂ ਇਸ ਚੀਜ਼ ਤੋਂ ਬਚ ਕੇ ਰਹੋ ਇਸ ਚੀਜ਼ ਤੋਂ ਡਰੋ ਨਹੀਂ ਅਗਰ ਤੁਹਾਨੂੰ ਕੋਈ ਅਧਦੀ ਕਾਲ ਆਂਦੀ ਹੈ ਅਗਰ ਤੁਹਾਨੂੰ ਕਿਸੇ ਦੇ ਬਾਰੇ ਸ਼ੱਕ ਹੁੰਦਾ ਤੁਸੀਂ ਇਮੀਡੀਏਟਲੀ ਸਾਡੇ ਧਿਆਨ ਛਲਾ ਸਕਦੇ ਹੋ ਅਸੀਂ ਉਹਦੇ ਉੱਪਰ ਬੰਦੀ ਕਾਰਵਾਈ ਕਰਾਂਗੇ ਤੇ ਬਸ ਐਂਡ ਦੇ ਵਿੱਚ ਆਹੀ ਕਹੂੰਗੀ ਕਿ ਸੇਫ ਤੇ ਸਤਰਕ ਕਰੋ ਤੇ ਹਰ ਚੀਜ਼ ਦੇ ਉੱਪਰ ਸ਼ੱਕ ਕਰੋ ਜੋ ਵੀ ਤੁਹਾਡੇ ਕੋਲ ਇੰਟਰਨੈਟ ਰਾਹੀਂ ਚੀਜ਼ਾਂ ਆਦੀ ਉਹਦੇ ਉੱਪਰ ਸ਼ੱਕ ਕਰਕੇ ਹੀ ਵੈਰੀਫਾਈ ਕਰਕੇ ਹੀ ਉਹਦੇ ਉੱਪਰ ਭਰੋਸਾ ਕਰੋ ਕੋਈ ਵੀ ਅਨਆਥਰਾਈਜ਼ਡ ਜਾਂ ਅਨਵਾਂਟਿਡ ਸੋਰਸ ਤੋਂ ਕੋਈ ਲਿੰਕ ਵਗੈਰਾ ਆਉਂਦਾ ਉਹਦੇ ਕੋਈ ਕਲਿੱਕ ਨਾ ਕਰੋ ਤੇ ਇਸ ਇਸ ਦੇ ਨਾਲ ਨਾਲ ਅੱਜ ਅਸੀਂ ਆ 100 ਜੋ ਮੋਬਾਈਲ ਫੋਨ ਸੇ ਜੋ ਵਕਰੇ ਵਕਰੇ ਟਾਈਮ ਤੇ ਕਿਸੇ ਦੇ ਗੁੰਮ ਹੋ ਗਏ ਸੀਗੇ ਤੇ ਉਹਨਾਂ ਦੀ ਅਸੀਂ ਅੱਜ IMS ਸਰਚ ਵਗੈਰਾ ਰਾਹੀਂ ਇਹਨਾਂ ਨੂੰ ਟ੍ਰੇਸ ਕਰਕੇ ਇਹਨਾਂ ਦੇ ਜੋ ਮਾਲਕ ਹੈ ਉਹਨਾਂ ਨੂੰ ਅਸੀਂ ਅੱਜ ਸੌਪेंगे ਉਹਨਾਂ ਦੀ ਖੋਈ ਹੋਈ ਚੀਜ਼ ਜੋ ਉਹਨਾਂ ਨੂੰ ਅਸੀਂ ਮਤਲਬ ਵਾਪਸ ਕਰ ਰਹੇ ਤੇ ਆ ਵੀ ਸਾਈਬਰ ਪੁਲਿਸ ਵੱਲੋਂ ਵਧੀਆ ਇੱਕ ਕੰਮ ਕੀਤਾ ਗਿਆ ਹੈ ਕਿ ਇਹਨਾਂ ਨੇ ਇਹਨਾਂ ਦੇ ਅਸਲ ਮਾਲਕਾਂ ਨੂੰ ਟ੍ਰੇਸ ਕਰਕੇ ਉਹ ਉਨਾ ਤੱਕ ਜਾਣਕਾਰੀ ਵੀ ਦਿੱਤੀ ਹੈ ਤੇ ਫਿਰ ਉਸਾਂ ਦੇ ਫੋਨਸ ਨੂੰ ਵੀ ਰਿਕਵਰ ਕੀਤਾ ਹੈ ਤੇ ਅੱਜ 100 ਮੋਬਾਈਲ ਫੋਨਸ ਨੂੰ ਸੀ ਵਾਪਸ ਕਰ ਰਹੇ ਹੈ। ਥੈਂਕ ਯੂ ਮਮ ਥੈਂਕ ਯੂ।